ਪੰਜਾਬ ਦਾ ਇੱਕ ਡੀਆਈਜੀ ਪੰਜਾਬ ਪੁਲਿਸ ਦਾ ਜਿਹੜਾ ਕੀ ਆਮ ਆਦਮੀ ਪਾਰਟੀ ਦਾ ਹੋਰ ਲਾਗੀ ਸਾਥੀ ਜਿਹੜਾ ਮਗਰਲੇ 5 ਸਾਲਾਂ ਤੋਂ ਆਪਣੀ ਜਗ੍ਹਾ ਤੇ ਅੱਜਿਆ ਹੋਇਆ ਸੀ ਬਾਦੀ ਹਰਗੇ ਜਗ੍ਹਾ ਤੇ ਡੀਆਈਜੀ ਸੋ ਮੈਂ ਸਮਝਦਾ ਕਿ ਪੂਰੇ ਤੋਂ 5 ਕਰੋੜ ਰੁਪਇਆ ਲੈਂ ਜਾਣਾ ਔਰ ਇਸ ਤਰ੍ਹਾਂ ਵੀਰ ਬਿਲੀਅਮ ਤੋਂ ਇਥੋਂ ਇਹ ਮੋਹਰ ਲੱਗਦੀ ਹੈ ਵੀ ਸਰਕਾਰ ਕਿੰਨੀ ਸਜੀਦਗੀ ਦੇ ਨਾਲ ਸਰਕਾਰ ਚਲਾ ਰਹੀ ਹੈ ਕਿੰਨੀ ਕਾਮਾਨਦਾਰੀ ਦੇ ਨਾਲ ਸਰਕਾਰ ਚੱਲ ਰਹੀ ਹੈ ਕਿਉਂਕਿ ਉਹਨਾਂ ਦੀਆਂ ਨਜ਼ਰਾਂ ਦੇ ਥੱਲੇ ਸਭ ਕੁਝ ਮੋਵਲਿਸ ਇੰਪੋਰਟੈਂਟ ਡਿਸਟ੍ਰਿਕਟ ਕੋਨ ਏਰੀਆ ਹੁੰਦੀ ਹੈ ਕਿੰਨੀ ਮੋਰ ਡਿਸਟ੍ਰਿਕਟ ਕਿਉਂ ਲੱਗ ਰਹੀ ਹੈ ਕਿ ਇਹਦੇ ਸਮੁੱਚੇ ਪੰਜਾਬ ਦੀ ਨਾ ਕੇਵਲ ਪੰਜਾਬ ਦੀ ਪੁਲਿਸ ਨਹੀਂ ਨਾ ਕੇਵਲ ਪੰਜਾਬ ਦੀ ਪੁਛਤੀ ਸੋਚੇ ਪੰਜਾਬ ਦੀ ਪੰਜਾਬ ਪ੍ਰਾਈਡ ਸਰਦਾਰਾਂ ਦੀ ਸਾਡੀ ਪੰਜਾਬੀਅਤ ਉਹਨਾਂ ਨੇ ਮੈਨੂੰ ਸਮਝਾਇਆ ਕਿ ਜੇ ਮੈਂ ਕਹਾਂ ਕਿ ਮੁੱਛ ਕਟਵਾ ਕੇ ਰੱਖੋ ਮਨ ਕੇ ਇਸ ਤਰ੍ਹਾਂ ਗੈਂਗਸਟਰ ਲੋਟਰੇ ਨੇ ਸਾਨੂੰ ਫਰੋਦੀਆਂ ਮਗਰੀ ਨੇ ਸਾਨੂੰ ਇਹਦਾ ਹੁਣ ਵਰਤੀ ਚ ਵੀ ਸਾਨੂੰ ਲੁਟਿਆ ਜਾ ਰਿਹਾ ਸੋ ਬਹੁਤ ਧੁਮਾੜੀ ਘਟਨਾ ਹੈ ਔਰ ਇਸ ਸਰਕਾਰ ਦੇ ਮੂੰਹ ਤੇ ਇੱਕ ਤਮਾਚਾ ਹੈ ਕਿ 15 ਕਿਲੋ 5 ਕਿਲੋਮੀਟਰ ਤੇ ਸਰਕਾਰ ਚੰਡੀਗੜ੍ਹ ਚੋਂ ਚੱਲ ਰਹੀ ਹੈ ਤੇ ਡੀਜੀ ਡੀਆਈਜੀ ਦੇ ਘਾਰੇ ਸਮਾਨ ਮਿਲ ਰਿਹਾ ਹੈ ਸ਼ਰਮ ਹੋਣੀ ਚਾਹੀਦੀ ਹੈ ਸਰਕਾਰ ਨੂੰ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਨੂੰ ਜ਼ਿਆਦਾ ਦੇਰ ਮੌਕਾ ਨਹੀਂ ਦੇਣਗੇ ਕਿ ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ ਹੈ ਮੈਂ ਡਕੈਤ ਕਹਿ ਸਕਦਾ 5 ਕਰੋੜ ਦਾ ਇਹ ਹੈ ਵੀ ਜਿਹੜਾ ਲੱਗਣ ਨੂੰ ਥਾਂ ਹੈ ਨਹੀਂ ਸੀ ਉਹ ਕਰੇ ਪਿਆ ਬਹੁਤ ਮਾੜੀ ਘਟਨਾ ਕਰਮ ਇਹ ਇਹ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਬੰਦੇ ਨੇ ਉਹਨਾਂ ਤੇ ਵੀ ਕਾਬੂ ਪਾਉਂਦੇ ਵਰਿੰਗ ਸਾਹਿਬ ਸੀਐਮ ਮਾਨ ਅੱਜ ਰੈਲੀ ਕਰਕੇ ਗਏ ਨੇ ਕੱਟ ਕਰਕੇ ਗਏ ਨੇ ਉਸ ਵੇਚ ਸਾਫ ਤੋਂ ਤੇ ਥੋੜਾ ਨਾਮ ਲੈ ਕੇ ਉਹਨਾਂ ਨੇ ਕਿਹਾ ਕਿ ਨਫ਼ਰਤ ਦੇ ਬੀਜ ਬੋਏ ਜਾ ਰਿਹਾ ਹੈ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਆ ਔਰ ਨਾਲ ਹੀ ਲੋਕਾਂ ਦੇ ਵਿੱਚ ਗਲਤ ਮੈਸੇਜ ਦਿੱਤਾ ਜਾ ਰਿਹਾ ਔਰ ਕਈ ਨਫ਼ਰਤ ਦੇ ਜਿਵੇਂ ਜਿਵੇਂ ਤੁਹਾਡਾ ਬਿਆਨ ਪਹਿਲਾਂ ਦਿੱਤਾ ਗਿਆ ਸੀਗਾ ਉਸ ਦੇ ਲੈ ਕੇ ਕਾਫੀ ਮੇਰਾ ਬਿਆਨ ਕੀ ਸੀਗਾ ਉਸ ਸੀਐਮ ਮਾਨ ਨੂੰ ਪੁੱਛਣਾ ਸੀ ਕੀ ਨਫ਼ਰਤ ਦਾ ਬੀਜ ਕੀ ਕੀ ਮੈਂ ਸਵਿਧਾਨ ਦੀ ਗੱਲ ਕਰ ਰਿਹਾ ਹਾਂ ਇੰਸਟਿਟਿਊਸ਼ਨ ਦੀ ਗੱਲ ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਨਾ ਮੰਨਣ ਵਾਲਿਆਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਤੇ ਰੰਗੇ ਚੱਕ ਦੇ ਵਿਸ਼ਵਾਸ ਰੱਖਣ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਰੰਗੇ ਝੰਡੇ ਜਿਹੜੇ ਵਿਸ਼ਵਾਸ ਨਹੀਂ ਰੱਖਦੇ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਬੁਲੀ ਤੇ ਪਿਸਤਲ ਦੇ ਲੋਕ ਤੇ ਜਿਹੜੇ ਵੋਟ ਮੰਗਦੇ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਵੋਟ ਮੰਗਣ ਵਾਲਾ ਹੱਥ ਜੋੜੇ ਪੈਰੀ ਹੱਥ ਲਾਵੇ ਉਹਨੂੰ ਵੋਟ ਪਾਉਣੀ ਚਾਹੀਦੀ ਫਿਰਕਾ ਪਰਸਤਾ ਨੂੰ ਮੌਕਾ ਪਰਸਤਾਨ ਜਿਹੜੇ ਘਰ ਚਲਾਉਣ ਵਾਸਤੇ ਕਾਰੋਬਾਰ ਚਲਾਉਣ ਵਾਸਤੇ ਆਪਦੀਆਂ ਪਾਰਟੀਆਂ ਬਦੱਕੇ ਦੂਜੀਆਂ ਪਾਰਟੀਆਂ ਧੁੱਧ ਘੁੱਤੇ ਬਨਨ ਦੀ ਕੋਸ਼ਿਸ਼ ਕਰ ਰਹੇ ਹੈ ਮੌਕਾ ਪਰਸਤ ਹੈ ਉਹਨਾਂ ਨੂੰ ਲੋਕਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਨੇ ਜਿਨ੍ਹਾਂ ਨੇ ਸਰਕਾਰਾਂ ਨੇ 4 ਸਾਲ ਕੁਝ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਚਾਹੇ ਉਹ ਦਿੱਲੀ ਦੀ ਸਰਕਾਰ ਹੈ ਚਾਹੇ ਜਿਨ੍ਹਾਂ ਨੇ ਫਲੱਡਾਂ 'ਚ ਕੰਮ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਨੇ ਪੰਜਾਬ 'ਚ ਗੈਂਗਸਟਰ ਬਾਦ ਨੂੰ ਵਡਾਵਾ ਦਿੱਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਦੇ ਡੀਆਈਜੀਆ ਤੋਂ ਕਰੋੜਾ ਰੁਪਈਆ ਮਿਲ ਜਾਏ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਸੋ ਜਿਨ੍ਹਾਂ ਨੇ ਡਰੱਗ ਤੇ ਕੰਟਰੋਲ ਨਹੀਂ ਕੀਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਨ੍ਹਾਂ ਨੇ ਪੰਜਾਬ ਦਾ ਬਦਹਾਲ ਬਨਾਤਾ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਇਹ ਰਾਜੇ ਵਿੜਿੰਗ ਨੇ ਕਿਹਾ ਕਿਹੜਾ ਫਿਰਕਾ ਮਾਨ ਸਾਹਿਬ ਨੂੰ ਜਰਾ ਪੁੱਛੋ ਕਿ ਮਾਨ ਸਾਹਿਬ ਇਹ ਦੱਸੋ ਕਿ ਦੱਸੋ ਕਿਹੜਾ ਨਫਰਤ ਦਾ ਬੀਜ ਪੋਇਆ ਜਾਂਦਾ ਰਾਜੇ ਵਿੜਿੰਗ ਨੇ ਕਿਹਾ ਕਿ ਸਾਨੂੰ ਪੰਜਾਬ ਦੇ ਕਾਲੇ ਦਿਨ ਯਾਦ ਹੈ ਕਰਮ ਕਰ ਚੋ ਆ ਜਾਣੀਏ ਦਿਨ ਦਿਹਾੜੇ ਸਰਕਾਰ ਸੁਨੀਆਂ ਹੁੰਦੀਆਂ ਸੀ ਵਿਆਮਾ ਦੇ ਵਿੱਚ ਜੀਜੇ ਨਹੀਂ ਲੱਗਦੇ ਸੀ ਬਰਾਤਾਂ ਤੇ ਲੋਕ ਘੋੜੀਆਂ ਨਹੀਂ ਚੜਦੇ ਸੀ ਹਾਂ ਕੋਈ ਵਿਆਹ ਤੇ ਸੇਰੇ ਬਣ ਕੇ ਜਾਨ ਤੋੜਦਾ ਸੀ ਉਹ ਦਿਨਾਂ ਦੇ ਵਿੱਚ ਕਾਂਗਰਸ ਦੇ ਲੋਕਾਂ ਨੇ ਸ਼ਹਾਦਤਾਂ ਦੇ ਕੇ ਏਸ ਪੰਜਾਬ ਦੀ ਆਬਰੂ ਦੁਬਾਰੇ ਕਾਇਮ ਰੱਖੀ ਹੈ ਜਦੋਂ ਆਮ ਆਦਮੀ ਪਾਰਟੀ ਦਾ ਜਨਮ ਹੀ ਨਹੀਂ ਹੋਇਆ ਸੀ ਅਕਾਲੀ ਦਲ ਆਲੇ ਜਾ ਕੇ ਬੈਠ ਗਏ ਸੀ ਅਮਰੀਕਾ ਸੁਖਬੀਰ ਸਿੰਘ ਬਾਦਲ ਜੀਪੀ ਨੇ ਚੋਣਾਂ ਵੀ ਨਹੀਂ ਲੜਾਈ ਸੀ ਜਾਨ ਤਲੀ ਤੇ ਧਰ ਕੇ ਇਸ ਪੰਜਾਬ ਨੂੰ ਦੁਬਾਰੇ ਮੜ ਦੀਆਂ ਤੇ ਲੈ ਕੇ ਆਈ ਹੈ ਅਸੀਂ ਨਫਰਤ ਦੇ ਬੀਜ ਨਹੀਂ ਬੋ ਰਹੇ ਅਸੀਂ ਫਿਰਕਾਪ੍ਰਸਤੀ ਗੱਲ ਨਹੀਂ ਕਰ ਰਹੇ ਅਸੀਂ ਸੈਕੂਲਰ ਆ ਅਸੀਂ ਹਰ ਜਾਤੀ ਆ ਹਰ ਧਰਮ ਦੀ ਗੱਲ ਕਰ ਰਹੇ ਆ ਅਸੀਂ ਮੈਂ ਸਿੱਖ ਆ ਤੇ ਗੁਰੂ ਗ੍ਰੰਥ ਸਾਹਿਬ ਆ ਮਾਨਦਾ ਲੇਕਿਨ ਮੈਂ ਦੂਜੇ ਧਰਮਾਂ ਦਾ ਸਤਕਾਰ ਕਰਦਾ ਰਾਜਾ ਵਿਡਿੰਗ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਵਿਸ਼ੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਕੋਈ ਸਿੱਖ ਵਖਰੀ ਗੱਲ ਕਰੇਗਾ ਉਹ ਸਿੱਖ ਨਹੀਂ ਹੋ ਜਾ ਸਾਡੇ ਕੋਲੇ ਸਿੱਕੀ ਸਾਹਿਬ ਵਰਗੇ ਸਿੱਖ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਐ ਐਸੇ ਕਾਂਗਰਸ ਦੇ ਵਿੱਚ ਲੋਕ ਐ ਅਸੀਂ ਅਸੀਂ ਨਾ ਤਾਂ ਕਿਸੇ ਨੂੰ ਵੰਡ ਰਹੇ ਅਸੀਂ ਦੇਸ਼ ਦੀ ਗੱਲ ਕਰਦੇ ਅਸੀਂ ਭਾਰਤ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਦੇਸ਼ ਦੇ ਸੰਵਿਧਾਨ ਦੀ ਗੱਲ ਕਰਦੇ ਅਕਸਰ ਆਖਰੀ ਸਵਾਲ ਹੈ ਲੋਕਾਂ ਨੂੰ ਇਹ ਅਪੀਲ ਕਰਦੇ ਨੇ ਕਿ ਬਾਕੀ ਤੁਸੀਂ ਚੋਣ ਨਿਸ਼ਾਨੀਆਂ ਬਟਨਾਂ ਦੇਖਿਓ ਅੱਖਾਂ ਤੇ ਜਿੱਟਾ ਕਾਲਾ ਮੋਤੀ ਆ ਉਤਰ ਆਏਗਾ ਮਾਵਾ ਪੈਣਾ ਨਹੀਂ ਹੋ ਜਾਣ ਗਿਆ ਜੇ ਇਦਾਂ ਕਰੋਗੇ ਤੇ ਸੋ ਇਹ ਵੀ ਬਿਆਨ ਦਿੱਤਾ ਕਿ ਕਾਂਗਰਸ ਜੇਸੀ ਕਿਸੇ ਰੁਕਤੇ ਲਿਖ ਦਾਂਗੇ ਤੇ ਪੇੜ ਬੰਦੇ ਬਾਦ ਸੁੱਕ ਰੋਕੀ ਸੁੱਕ ਜਾਂਦਾ ਅੱਛਾ ਇਹ ਤਾਂ ਟਾਈਮ ਦੱਸੇਗਾ ਵੀ ਕਿਹੜਾ ਰੁੱਖ ਸੁੱਕਦਾ ਹੈ ਇਹ ਲੋਕ ਜਿਹੜੀਆਂ ਛੋਟੀਆਂ ਗੱਲਾਂ ਕਰਦੇ ਅੱਜ ਵੀ ਦੇਸ਼ ਦੇ ਅੰਦਰ ਕਈ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ 100 ਸਾਡੇ ਮੈਂਬਰ ਆਫ ਪਾਰਲੀਮੈਂਟ ਹੈ ਸਾਨੂੰ ਇਹ ਗੱਲ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਇਹਨਾਂ ਦੇ ਰਾਜ ਦੇ ਵਿੱਚ ਤੁਸੀਂ ਦਿੱਲੀ ਦਾ ਮਾਤਾ ਦਬੋਤਾ ਅੱਜ ਕੀ ਹੋ ਰਿਹਾ ਹੈ ਪਟਿਆਲਾ ਦੇ ਵਿੱਚ ਕੀ ਹੋ ਰਿਹਾ ਹੈ ਰੇ ਫੋਰੇ ਨੇ ਰੇ ਫੋਰੇ ਨੇ ਥੋੜੇ ਰਾਤ ਦੇ ਵਿੱਚ ਗੈਂਗਸਟਰ ਬਾਤ ਵਧ ਰਿਹਾ ਹੈ ਪੰਜਾਬ ਦੀ ਇਕਨੋਮੀ ਡੁੱਬ ਗਈ ਹੈ ਕੋਈ ਇੰਡਸਟਰੀ ਨਹੀਂ ਲੌਣ ਲਈ ਤਿਆਰ ਪੰਜਾਬ ਦਾ ਵਪਾਰੀ ਢਰ ਰਿਹਾ ਹੈ ਕੋਈ ਪਾਲਿਸੀ ਨਹੀਂ ਹੈ ਰੇਤ ਮਾਈਨਿੰਗ ਤੇ ਕੋਈ ਪਾਲਿਸੀ ਨਹੀਂ ਹੈ ਸ਼ਰਾਬ ਤੇ ਕੋਈ ਪਾਲਿਸੀ ਨਹੀਂ ਹੈ ਦਰਦ ਕਿਸੇ ਤਰ੍ਹਾਂ ਦਾ ਸਾਰਾ ਬਦਹਾਲ ਕਰਤਾ ਇਹਨਾਂ ਲੋਗਾਂ ਨੇ ਸੋ ਸਾਨੂੰ ਕਿਸੇ ਤੋਂ ਲਾਇਸੈਂਸ ਲੋੜ ਦੀ ਲੈਂਦੀ ਲੋੜ ਨਹੀਂ ਹੈ ਰੁੱਖ ਕਿਹੜਾ ਸੁਖਦਾ ਹੈ केड़ा ये सच्चे मालिक की कृपा करनी है आपकी तरफ सिखा रहे जो आपने खालिस्तान हिंदुस्तान का वर्ड बोला था उसमें बीजेपी और आप पार्टी ने चाहे फिर दोबारा वही दोहरा तो सुनिए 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 और मैं गुरु ग्रंथ साहब को मानता हूँ मैं हर मंदिर साहिब जाता हूँ लेकिन मैं तमाम जो धर्म है उनका सत्कार करता हूँ मेरा गुरु मेरे को क्या सिखाता है वो कहता है कि सब जातियों का सब धर्मों का सम्मान मेरे बाप ने गुरु गोविंद सिंह जी महाराज ने हमें क्या सिखाया उन्होंने कहा कि सबका सम्मान जात पात को छोड़कर बात करनी है देखा वाजपेयी जी ने अडवाणी जी ने किताब में लिखा है अडवाणी जी ने कि हमने मजबूर किया उस समय की सरकार को ब्लू स्टार करने के लिए हमने कहा कि पंजाब आर्मी के हवाले कर दो ये पंजाबी ने पंजाबी का अखबार में लगा हुआ है मेरे पास उसकी कटिंग और मार्च की कटिंग है ये हमें क्या सिखाएंगे क्या सिखाएंगे ये जान बूझ के लोगों को बांटना चाहती है बीजेपी ये बोलते हैं कि हिंदू को सिख को दलित को को मुस्लिम को अलग कर दो इस देश को इन सब लोगों ने बनाया है हम टूटने नहीं देंगे मर जाएंगे लेकिन देश को टूटा आप पार्टी ने भी ये कहा ये माहौल खराब करने की बात कर रहे कांग्रेस वाली जी क्या माहौल पार, आप बताइए क्या माहौल किया तो उनको बांट रहे हैं क्या किसने बांटा हम तो बांटते नहीं है ये तो बांटने तो की ये बात करते हैं कि बाबा साहब अम्बेडकर के छब्बीस जनवरी को पहली बार बाबा साहब अम्बेडकर के बुक के ऊपर लिखा गया नाम शनाम उसको तोड़ने की कोशिश की संविधान के निर्माता को ये कभी नहीं हुआ पंजाब के अंदर काला दौर था तब भी नहीं हुआ काली माता के मंदिर के ऊपर अटैक कभी नहीं हुआ बॉम्ब ये गुरुद्वारा मंदिर मस्जिद में हैंड ग्रेनेड कभी नहीं चले ये पहली बार हो रहा है ये कौन करवा रहा है कहां से हो रहा है इसके पीछे गहरी चाल है पंजाब को बांटने की ये बात करते हैं सिखों जिनको अंदर किया किसने किया कार्रवाइया किसने की कि? मान सरकार ने डक्का जास्तियां किसने की कि? मान सरकार ने हम हम तो कहते हैं कि संविधान को मानने वालों को वोट दो तो। ये बांटने की बात है जो संविधान को नहीं मानता उसको वोट नहीं दो जो तिरंगे को नहीं मानता उसको वोट नहीं दो जो पिस्तौल की नोक पर वोट मांग रहा है उसको वोट मत दो तो। जो फिर प्रश्न आज इस पार्टी में कल उस पार्टी में पहले वहां से गल, गलत काम किया अब यहाँ करूंगा उसको वोट मत दो जिन्होंने पंजाब के अंदर गंदगी फैला दी चार साल से उनको वोट मत दो जिन्होंने किसानों के साथ अत्याचार किया फ्लड में हमें कोई रुपया नहीं दिया उनको वोट मत दो मैं तो कहता हूं हाथ जोड़ने वालों को पांव पड़ने वालों को इसमें कौन सा पंजाब को बांटने की बात कर रहे हैं एक आप नजर कहा जिस पेड़ पे कांग्रेस का पोस्टर लगे पेड़ सूख जाएगा आप आप मत मत डालिए सूख सूख जाना मानसा कांग्रेस को सुखाने वाले मर गए मोदी जी भी ये कहते थे कि कांग्रेस ये भारत मुक्त कांग्रेस हो जाएगा ऐसा नहीं हुआ अगली बार भगवान कृपा करेगा वोट चोरी के माध्यम से ये लोग आए हैं कांग्रेस कांग्रेस एक तो फिरका प्रस्ती की राजनीति नहीं करती धर्म की राजनीति नहीं करती कांग्रेस देश के सब लोगों को साथ लेके चलती है इकट्ठा चलती है देश की बात करती है ना हम सूखे, ना हमारे को कोई सुखा सकता है भगवान ना सुखाए मान साहब कौन होते हैं हमें सुखाने वाले और अब मान साहब के चुटकले कोई नहीं सुनता है ये मान साहब के वो कुल्फी अब गर्मा गर्मा अब ठंडी हो गई है गिर गई है कोई सुनने वाला नहीं ना गर्मा गर्म सुनता है ना कोई नरमा नरम सुनता है थैंक यू सर